ਮੋਹਾਲੀ ਦੇ ਸੈਕਟਰ 71 ਵਿਖੇ ਅੱਜ ਬਾਈਕਰਸ ਯੂਨੀਅਨ, ਜਿਹਦੇ ਵਿੱਚ ਰੈਪੀਡੋ, ਓਲਾ, ਊਬਰ, ਇਨਡਰਾਈਵ ਆਦਿ ਵੱਲੋਂ ਅੱਜ ਭਾਰੀ ਇਕੱਠ ਕੀਤਾ ਗਿਆ ਅਤੇ ਰੋਸ ਜਤਾਇਆ ਗਿਆ ਕਿ ਟੈਕਸੀ ਡਰਾਈਵਰਾਂ ਵੱਲੋਂ ਬਾਈਕਰਸ ਨੂੰ ਤੰਗ ਪਰੇਸ਼ਾਨ ਕੀਤਾ ਜਾ
ਜੀ ਸਤਿ ਸ੍ਰੀ ਅਕਾਲ ਜੀ। ਅਸੀਂ ਨਾ ਇਸ ਮਸਲੇ ਤੇ ਇਕੱਠੇ ਹੋਏ ਤੇ ਆ ਜਿਹੜੇ ਟੈਕਸੀ ਵਾਲੇ ਨਾ ਬਾਈਕ ਵਾਲੇ ਨੂੰ ਰੋਕ ਕੇ ਉਹਨਾਂ ਦੇ ਚਲਾਨ ਵਗੈਰਾ ਕਟਵਾਉਂਦੇ ਆ ਜਾਂ ਉਹਨਾਂ ਦੀ ਚਾਬੀਆਂ ਕੱਢਦੇ ਆ, ਉਸ ਸੰਬੰਧ ਦੇ ਵਿੱਚ ਅੱਜ ਅਸੀਂ ਉਰੇ ਕਾਰਗੀ ਪਾਰਕ ਵਿੱਚ ਇਕੱਠੇ ਹੋਏ ਸੀਗੇ। ਤੇ ਸਾਡਾ ਮਸਲਾ ਇਹ ਆ ਵੀ ਟੈਕਸੀ ਵਾਲੇ ਸਾਨੂੰ ਨਾ ਰੋਕਣ ਤੇ ਕੰਪਨੀ ਆਪਣੀ ਗੱਲ ਕਰਨ, ਉਹਨਾਂ ਦਾ ਕੰਪਨੀ ਨਾਲ ਐਗਰੀਮੈਂਟ ਹੋਇਆ ਆ, ਠੀਕ ਹੈ, ਜਾਂ ਫਿਰ ਸਰਕਾਰ ਕੇ ਗੱਲ ਕਰਨ, ਠੀਕ ਆ। ਵੀ ਇਸ ਕਰਕੇ ਅਸੀਂ ਉਰੇ ਇਕੱਠੇ ਹੋਏ ਆ ਸਾਰੇ ਭਰਾ ਜਿੰਨੇ ਵੀ ਮੋਟਰਸਾਈਕਲ ਚਲਾਉਂਦੇ ਬਾਈਕ ਵਗੈਰਾ, ਤੇ ਉਹਨਾਂ ਨੂੰ ਇਹੀ ਬੇਨਤੀ ਆ ਸਾਡੇ ਵੱਲੋਂ ਵੀ ਸਾਡੇ ਕੋਲ ਪੰਗਾ ਨਾ ਲੈਣਾ, ਕੰਪਨੀ ਕੋਲ ਜੋ ਵੀ ਉਹਨਾਂ ਦਾ ਐਗਰੀਮੈਂਟ ਹੋਇਆ ਕੰਪਨੀ ਕੋਲ ਆਪਣੀ ਗੱਲ ਕਰਨ। ਤੇ ਕੱਲ੍ਹ ਨੂੰ ਆਪਾਂ ਵੀ ਉਰੀ ਰਹਿਣਾ, ਉਹਨਾਂ ਨੇ ਵੀ ਉਰੀ ਰਹਿਣਾ, ਵੀ ਕੱਲ੍ਹ ਨੂੰ ਨਾ ਕਿ ਆਪਾਂ ਆਪਣੇ ਆਪਸ ਵਿੱਚ ਲੜਦੇ ਰਹੀਏ। ਇਸ ਕਰਕੇ ਬੇਨਤੀ ਆ ਉਹਨਾਂ ਨੂੰ ਸਾਡੇ ਵੱਲੋਂ ਵੀ ਸਾਡੇ ਭਰਾਵਾਂ ਨੂੰ ਕਿਸੇ ਨੂੰ ਵੀ ਰੋਕ ਕੇ ਉਹਨਾਂ ਦੀ ਮੋਟਰਸਾਈਕਲ ਦੀ ਚਾਬੀ ਜਾਂ ਉਹਨਾਂ ਦੀ ਵੀਡੀਓ ਵਗੈਰਾ ਨਾ ਬਣਾਉਣੇ। ਰੱਬ ਨਾ ਕਰੇ ਕੋਈ ਤੁਸੀਂ ਉਹਨਾਂ ਦੀ ਵੀਡੀਓ ਬਣਾਉਂਦੇ ਹੋ, ਜੇ ਉਹ ਕਿਸੇ ਭਜਾਨ ਦੇ ਮੋਟਰਸਾਈਕਲ ਜੇ ਕਿਸੇ ਦੇ ਵੱਜੇ, ਉਹਨਾਂ ਦਾ ਐਕਸੀਡੈਂਟ ਹੋਏ, ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਉਹਦਾ 10,000 ਦਾ ਤੁਸੀਂ ਚਲਾਨ ਕਟਵਾਉਂਦੇ ਹੋ, ਉਹਦਾ ਚਲਾਨ ਕਟਵਾਉਂਦੇ ਹੋ, ਘਰੇ ਕੀ ਲੈ ਕੇ ਜਾਊਗਾ? ਉਹ ਚਲਾਨ ਤਾਂ ਚਲੋ ਕੱਟਿਆ ਗਿਆ ਉਹਦਾ, ਉਹ ਘਰੇ ਉਹਦੀ ਫੈਮਿਲੀ ਉਡੀਕ ਰਹੀ ਆ, ਉਹ ਵੀ ਗਰੀਬ ਆ। ਜੇ ਤੁਸੀਂ ਆਪਣੇ ਆਪ ਨੂੰ ਗਰੀਬ ਕਹਿੰਦੇ ਆ, ਉਹ ਵੀ ਗਰੀਬ ਆ। ਉਹਨਾਂ ਕੋਲ ਜਿੰਨੀ ਲਿਮਟ ਹੈਗੀ ਸੀ ਮੋਟਰਸਾਈਕਲ ਲੈਣ ਦੀ, ਉਹਨਾਂ ਮੋਟਰਸਾਈਕਲ ਲੈ ਲਿਆ, ਠੀਕ ਹੈ। ਉਹ ਅੱਜ ਗੱਡੀ ਨਹੀਂ ਲੈ ਸਕਦੇ। ਚਲੋ ਤੁਹਾਡੇ ਕੋਲ ਗੱਡੀ ਦੀ ਲਿਮਟ ਸੀ ਕੋਈ ਗੱਡੀ ਲੈ ਲਈ। ਯੈਲੋ ਪਲੇਟ ਦਾ ਮਸਲਾ ਹੈ, ਯੈਲੋ ਪਲੇਟ ਅਸੀਂ ਕਰਾਈਏ ਨਾ ਕਰਾਈਏ ਉਹ ਅਲੱਗ ਮੈਟਰ ਆ, ਪਰ ਤੁਸੀਂ ਸਾਡੇ ਭਰਾਵਾਂ ਨੂੰ ਕਿਸੇ ਨੂੰ ਵੀ ਰੋਕ ਕੇ ਉਹਨਾਂ ਦੇ ਨਾ ਚਲਾਨ ਕਟਵਾਓ, ਨਾ ਉਹਨਾਂ ਦੀ ਚਾਬੀਆਂ ਕੱਢੋ। ਇਸ ਕਰਕੇ ਤੁਹਾਨੂੰ ਬੇਨਤੀ ਹੈ ਸਾਡੇ ਵੱਲੋਂ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਇਹ ਮੇਰੇ ਜਿੰਨੇ ਭਰਾ ਆ, ਇਹ ਸਾਰੇ ਰਾਈਡ ਵਾਲੇ ਨੇ ਔਰ ਮੈਂ ਵੀ ਰਾਈਡ ਚਲਾਉਂਦਾ ਆ। ਮੈਂ ਬੇਸਿਕਲੀ ਜਲੰਧਰ ਤੋਂ ਰਹਿਣ ਵਾਲਾ ਆ ਔਰ ਸਟੱਡੀ ਮੈਂ ਇੱਥੋਂ ਕੀਤੀ ਆ। ਦੇਖੋ ਭਾਈ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਸਾਰੇ ਮੇਰੇ ਵੀਰਾਂ ਨੂੰ ਜਿਹੜੇ ਟੈਕਸੀ ਚਲਾਉਂਦੇ ਨੇ। ਬੀਤੇ ਟਾਈਮ ਮੈਂ ਇੱਕ ਵੀਡੀਓ ਦੇਖੀ ਆ ਜਿਹਦੇ ਵਿੱਚ ਉਹਨਾਂ ਨੇ ਇੱਕ ਭਾਈ ਦੀ ਕੀ ਆ ਮੋਟਰਸਾਈਕਲ ਦੀ ਚਾਬੀ ਉਹਨਾਂ ਨੇ ਕੱਢੀ ਆ ਔਰ ਉਹਦੇ ਵਿੱਚ ਉਹਨਾਂ ਦੇ ਪ੍ਰਧਾਨ ਦੇ ਦੋ ਸ਼ਬਦ ਸੀਗੇ, ਉਹ ਇਹ ਸੀਗੇ ਕਿ ਇੱਕ ਇਹਨੇ ਵਰਦੀ ਨਹੀਂ ਪਾਈ, ਦੂਜਾ ਕੀ ਆ ਇਹਦੀ ਯੈਲੋ ਪਲੇਟ ਨਹੀਂ ਹੈਗੀ। ਆਲਮੋਸਟ ਮਤਲਬ ਕਿ ਸਾਡੇ ਕੋਲ ਵਾਈਟ ਪਲੇਟਾਂ ਨੇ। ਔਰ ਦੂਜੀ ਗੱਲ, ਇਹ ਕੰਪਨੀ ਨੇ ਹਜੇ ਸਾਨੂੰ ਕਿਸੇ ਪਾਸੇ ਅਲਾਓ ਨਹੀਂ ਕੀਤਾ ਹੈ ਔਰ ਜੇ ਅਲਾਓ ਕੀਤਾ ਵੀ ਹੈ, ਕਿਸੇ ਕੋਲ ਇੰਨਾ ਫੰਡ ਵੀ ਨਹੀਂ ਹੈਗਾ ਹਜੇ ਕਿ ਜਿਹੜਾ ਉਸ ਬੰਦਾ ਉਸ ਨੂੰ ਕੀ ਕਰੇ, ਯੈਲੋ ਕਰੇ। ਹੁਣ ਮੈਂ ਇਹ ਕਹਿਣਾ ਚਾਹੁੰਦਾ ਆ, ਮੈਂ ਬਹੁਤ ਟੈਕਸੀਆਂ ਇਹੋ ਜਿਹੀਆਂ ਦੇਖੀਆਂ ਆ ਜਿਹਦੇ ਵਿੱਚ ਟੈਂਪਰੇਰੀ ਨੰਬਰ ਨੇ, ਉਹਨਾਂ ਦੇ ਵਿੱਚ ਪੱਕਾ ਨੰਬਰ ਨਹੀਂ ਹੈ, ਯੈਲੋ ਪਲੇਟ ਨਹੀਂ ਹੈ, ਉਹ ਫਿਰ ਵੀ ਕੰਮ ਕਰਦੇ ਆ। ਔਰ ਇਹ ਮੈਂ ਬਹੁਤ ਦੇਖੇ ਆ, ਠੀਕ ਆ। ਔਰ ਜਿਨ੍ਹਾਂ ਦੇ ਵਿੱਚ ਸਾਡੇ ਵੀਰ ਜਿਹੜੇ ਟੈਕਸੀ ਚਲਾਉਂਦੇ ਆ, ਉਹਨਾਂ ਨੇ ਵਰਦੀ ਨਹੀਂ ਪਾਈ ਆ। ਸਾਨੂੰ ਕਿਸੇ ਨੂੰ ਗੁੱਸਾ ਗਿਲਾ ਨਹੀਂ, ਅਸੀਂ ਜਿੰਨੇ ਭਾਈ ਖੜ੍ਹੇ ਆ, ਸਾਨੂੰ ਕਿਸੇ ਨੂੰ ਉਹਨਾਂ ਨਾਲ ਨਾਰਾਜ਼ਗੀ ਨਹੀਂ ਆ, ਕਿਉਂਕਿ ਅਸੀਂ ਸਾਰੇ ਮਿਹਨਤ ਕਰਕੇ ਖਾਂਦੇ ਆ। ਮੈਂ ਇੱਕ ਗੱਲ ਕਰਨੀ ਚਾਹੁੰਦਾ ਬਾਈ ਜੀ ਸਾਰਿਆਂ ਨਾਲ ਤੁਸੀਂ ਚੋਰਾਂ ਨੂੰ ਜਾਣਦੇ ਹੋ ਸਾਰੇ, ਜਿਹੜੇ ਚੋਰ ਚੋਰੀ ਕਰਦੇ ਨੇ, ਉਹ ਚੋਰੀ ਕਰਕੇ ਕੀ ਕਰਦੇ? ਲੋਕਾਂ ਨੂੰ ਮਾਰਦੇ ਆ, ਕੁੱਟਦੇ ਆ, ਖੋਹੰਦੇ ਆ, ਫਿਰ ਖਾਂਦੇ ਆ। ਅਸੀਂ ਚੋਰੀ ਨਹੀਂ ਕਰਦੇ ਆ, ਅਸੀਂ ਕਿਸੇ ਨੂੰ ਲੁੱਟਦੇ ਨਹੀਂ ਆ, ਨਾ ਅਸੀਂ ਕਿਸੇ ਕੋਲੋਂ ਖੋਹਨੇ ਆ, ਅਸੀਂ ਮਿਹਨਤ ਕਰਦੇ ਆ। ਇਸ ਕਰਕੇ ਮੈਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਆ ਕਿ ਜਿਹੜੇ ਮਿਹਨਤ ਕਰਦੇ ਆ, ਉਹਨਾਂ ਦਾ ਰੁਕਾਵਟ ਦਾ ਕਾਰਨ ਨਾ ਬਣੋ। ਦੇਖੋ, ਜੇ ਕਿਸੇ ਦਾ ਐਕਸੀਡੈਂਟ ਹੁੰਦਾ ਆ ਔਰ ਇਦਾਂ ਦੇ ਭਰਾ ਸਾਡੀ ਟੈਕਸੀ ਵਾਲੇ ਹੈਗੇ ਜਿਹੜੇ ਦੂਜੇ ਨੂੰ ਬਚਾਉਣ ਦੀ ਤਾਕਤ ਰੱਖਦੇ ਆ, ਹੈ ਕਿ ਨਹੀਂ? ਸਾਡਾ ਕਿਸੇ ਨਾਲ ਕੋਈ ਜ਼ਮੀਨ ਦਾ ਰੌਲਾ ਨਹੀਂ ਆ। ਮੈਂ ਦੋ ਗੱਲਾਂ ਕਹਿਣਾ ਚਾਹੁੰਦਾ ਆ, ਜਿਹੜਾ ਵੀ ਪ੍ਰਧਾਨ ਹੈ ਉਹਨਾਂ ਕੋਲੋਂ ਮੇਰਾ ਮੈਸੇਜ ਪਹੁੰਚਾਓ ਇਹ ਕਿ ਵੀਰ ਦੇਖ, ਤੁਸੀਂ ਮਿਹਨਤ ਕਰਦੇ ਹੋ, ਮਾਲਿਕ ਨੇ ਜਿਹਨੇ ਤੁਹਾਨੂੰ ਧਰਤੀ ਤੇ ਘੱਲਿਆ ਆ, ਉਹ ਤੁਹਾਨੂੰ ਭੁੱਖਾ ਨਹੀਂ ਰੱਖਦਾ, ਨਾ ਉਹ ਸਾਨੂੰ ਭੁੱਖਾ ਰੱਖਦਾ ਆ। ਤੁਸੀਂ ਆਪਣੇ ਹੱਕ ਦੀ ਖਾਂਦੇ ਹੋ, ਅਸੀਂ ਮਿਹਨਤ ਕਰਕੇ ਆਪਣੇ ਹੱਕ ਦੀ ਖਾਂਦੇ ਆ। ਹੁਣ ਇਹ ਗੱਲ ਦਾ ਮਸਲਾ ਹੈ ਕਿ ਇਹ ਵੀਡੀਓ ਜਿਹੜੀ ਵਾਇਰਲ ਜਿਹੜੀ ਉਹਨਾਂ ਨੇ ਕੀਤੀ ਸੀ, ਉਹ ਸਾਡੇ ਤੱਕ ਪਹੁੰਚੀ ਆ। ਸਾਨੂੰ ਇਸ ਗੱਲ ਦਾ ਦੁੱਖ ਲੱਗਾ ਆ, ਅਸੀਂ ਇਸ ਕਰਕੇ ਇਕੱਠੇ ਹੋਏ ਆ। ਮੀਟਿੰਗ ਇਸੇ ਲਈ ਕੀਤੀ ਗਈ ਆ ਕਿ ਇਹ ਜਿਹੜੀ ਚੀਜ਼ ਅੱਗੇ ਤੋਂ ਨਾ ਹੋਵੇ। ਜੇ ਉਹਨਾਂ ਨੂੰ ਕੋਈ ਪ੍ਰੋਬਲਮ ਆ, ਉਹ ਸਾਨੂੰ ਆ ਕੇ ਮਿਲਣ। ਸੀਰੀਅਸ ਸੀਰੀਅਸ ਹੋ ਜਾਓ।
नमस्कार, मेरा नाम नरेंद्र वर्मा है और मैं बाइक टैक्सी चलाता हूँ। खास नहीं है बोलने को, मैं बोलना तो बहुत कुछ चाहता हूँ, पर मैं अपने आप को कंट्रोल कर रहा हूँ। क्यों कर रहा हूँ? क्योंकि फ्यूचर में मेरे साथ कोई गलत चीज़ ना हो। क्या होता है कि जब हम बोलते चलान वगैरह होते तो हम पुलिस वाले क्या सोचते हैं, हम अनएजुकेटेड पर्सन है, हमें कुछ पता नहीं चलान क्या है, आर्टिकल 181 क्या है, आर्टिकल 156 क्या है, हमें कुछ पता ही नहीं है। उन्हें ऐसा लगता है कुछ बोलो तो वो थप्पड़ मार देते हैं। ये नहीं है, ऐसा कुछ नहीं चलता। कोई संविधान में नहीं है कि तुम चलती बाइक से चाबी निकाल लोगे, तुम्हारी इतनी औकात नहीं है। संविधान में लिखा हुआ तो होगा। और रही बात पीली पीली नंबर प्लेट की, तो कंपनी का क्या है कि अथॉरिटी है, लाइसेंस मिला है कंपनी को। जब तक वो बोलेगी नहीं हमें पीली पीली नंबर की प्लेट लगाने को, तब तक हम नहीं लगाएंगे। हम ऐसे ही चलेंगे, हम अपने रूल में चलते हैं, रोड पे चलते हैं तो 45-50 की स्पीड में चलते हैं, ओवर स्पीड हम होते भी नहीं है। ठीक है, thank you भाई, आप इतना ही मुझे कहना है। बाकी इसके ऊपर जो भी आप सोचो, और अगर कुछ गलत लगता है तो मैं खड़ा।